ਸੁਖਦੇਵ ਸਿੰਘ ਢੀਂਡਸਾ ਦੀ ਜੋ ਮ੍ਰਿਤਕ ਦੇਹ ਆ, ਉਹਨਾਂ ਦੀ ਰਿਹਾਇਸ਼ ਸੰਗਰੂਰ ਵਿਖੇ ਲਿਆਂਦੀ ਗਈ ਆ। ਤੁਸੀਂ ਵੇਖ ਸਕਦੇ ਹੋ ਕਿ ਜੋ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਜੋ ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੇ ਸਾਥੀ ਰਹਿ ਚੁੱਕੇ ਨੇ ਜਾਂ ਫਿਰ ਰਾਜਨੀਤਿਕ ਆਗੂਆਂ ਦੀ ਗੱਲ ਕਰ ਲਈਏ ਤਾਂ ਇਸ ਜਗ੍ਹਾ ਦੇ ਉੱਤੇ ਉਹ ਪਹੁੰਚ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਦੀ ਮ੍ਰਿਤਕ ਦੇਹ ਰੱਖੀ ਗਈ ਆ ਅਤੇ ਸਮਾਂ 2 ਵਜੇ ਤੱਕ ਦਾ ਦੱਸਿਆ ਗਿਆ ਕਿ 2 ਵਜੇ ਤੱਕ ਉਹਨਾਂ ਦੀ ਰਿਹਾਇਸ਼ ਨਾਨਕੀਆਂ ਵਾਲਾ ਚੌਂਕ ਸੰਗਰੂਰ ਵਿਖੇ ਰੱਖੀ ਜਾਵੇਗੀ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਜਿੱਥੇ ਜੇਕਰ ਉਹਨਾਂ ਦੇ ਪੋਤੇ ਦੀ ਗੱਲ ਕਰ ਲਈਏ, ਪੋਤੀ ਦੀ ਗੱਲ ਕਰ ਲਈਏ ਜਾਂ ਫਿਰ ਅਮਨਵੀਰ ਸਿੰਘ ਚੈਰੀ ਦੀ ਗੱਲ ਕਰ ਲਈਏ, ਪਰਮਿੰਦਰ ਸਿੰਘ ਢੀਂਡਸਾ ਦੀ ਜੋ ਧਰਮ ਪਤਨੀ ਆ ਗਗਨਦੀਪ ਕੌਰ ਢੀਂਡਸਾ, ਉਹਨਾਂ ਦੀ ਗੱਲ ਕਰ ਲਈਏ ਤਾਂ ਇਸ ਮ੍ਰਿਤਕ ਦੇਹ ਦੇ ਕੋਲ ਪੂਰੇ ਦਾ ਪੂਰਾ ਪਰਿਵਾਰ ਅਤੇ ਨਮ ਅੱਖਾਂ, ਲਗਾਤਾਰ ਅੱਖਾਂ ਦੇ ਵਿੱਚੋਂ ਹੰਝੂ ਵਗਦੇ ਹੋਏ ਦਿਖਾਈ ਦੇ ਰਹੇ ਨੇ। ਸੁਖਦੇਵ ਸਿੰਘ ਢੀਂਡਸਾ ਜੋ ਕਿ ਪਿਛਲੇ ਦਿਨੀ ਚੰਡੀਗੜ੍ਹ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜੇਰੇ ਇਲਾਜ ਸੀ ਹਸਪੀਟਲ ਦੇ ਵਿੱਚ, ਉਹਨਾਂ ਦਾ ਦੇਹਾਂਤ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਅੱਜ ਚੰਡੀਗੜ੍ਹ ਤੋਂ ਉਹਨਾਂ ਦੀ ਰਿਹਾਇਸ਼ ਸੰਗਰੂਰ ਦੇ ਵਿੱਚ ਲਿਆਂਦੀ ਜਾਂਦੀ ਆ ਤੇ 3 ਕੁ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੋਂ ਲੈ ਕੇ ਜਾਣਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇਜਾ ਸਿੰਘ ਕਮਾਲਪੁਰ ਮੌਜੂਦ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ, ਕਰਕੇ ਅੱਖਾਂ ਸਭ ਦੀਆਂ ਦੇਖੀਏ ਤਾਂ ਨਮ ਅੱਖਾਂ ਨਜ਼ਰ ਆਉਂਦੀਆਂ?
ਦੇਖੋ, ਸਾਡੇ ਸਾਰਿਆਂ ਲਈ, ਖਾਸ ਤੌਰ ਤੇ ਜ਼ਿਲ੍ਹਾ ਸੰਗਰੂਰ ਤੇ ਸਮੁੱਚੇ ਪੰਜਾਬ ਲਈ ਅੱਜ ਬਹੁਤ ਦੁਖਦਾਈ ਸਮਾਂ ਹੈ, ਕਿਉਂਕਿ ਢੀਂਡਸਾ ਸਾਹਿਬ ਦੇ ਚਲੇ ਜਾਣ ਦਾ ਘਾਟਾ ਜਿਹੜਾ ਹੈਗਾ, ਉਹ ਨਾ ਪੰਜਾਬ ਨੂੰ ਪੂਰਾ ਹੋ ਸਕਦਾ ਹੈ, ਨਾ ਦੇਸ਼ ਨੂੰ ਪੂਰਾ ਹੋ ਸਕਦਾ ਹੈ ਤੇ ਨਾ ਹੀ ਜ਼ਿਲ੍ਹਾ ਸੰਗਰੂਰ ਦੇ ਸਮੁੱਚੇ ਵਰਕਰਾਂ ਨੂੰ ਤੇ ਸਮੁੱਚੀ ਸੰਗਤ ਨੂੰ, ਸਮੁੱਚੇ ਪਰਿਵਾਰ ਨੂੰ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਢੀਂਡਸਾ ਸਾਹਿਬ ਨੇ ਬਹੁਤ ਲੰਮਾ ਸਮਾਂ ਦੇਸ਼ ਦੀ, ਪੰਜਾਬ ਦੀ ਤੇ ਸਮੁੱਚੇ ਸੰਗਰੂਰ ਦੀ ਸਾਰੇ ਸੰਗਤ ਦੀ ਬੜੀ ਲੰਬੀ ਸਮਾਂ ਉਹਨਾਂ ਨੇ ਸੇਵਾ ਕੀਤੀ, ਭਾਵੇਂ ਐਮਐਲਏ ਦੇ ਤੌਰ ਤੇ, ਮੰਤਰੀ ਦੇ ਤੌਰ ਤੇ, ਦੇਸ਼ ਦੇ ਮੰਤਰੀ ਦੇ ਤੌਰ ਤੇ ਤੇ ਹੋਰ ਵੀ ਰਾਜ ਸਭਾ ਦੇ ਮੈਂਬਰ ਦੇ ਤੌਰ ਤੇ, ਚੇਅਰਮੈਨ ਪੰਜਾਬ ਬਿਜਲੀ ਬੋਰਡ ਦੇ ਤੌਰ ਤੇ, ਭਾਵੇਂ ਹੇਠਾਂ ਤੋਂ ਲੈ ਕੇ ਬਤੌਰ ਸਰਪੰਚੀ ਤੋਂ ਲੈ ਕੇ ਕੋਆਪਰੇਟਿਵ ਬੈਂਕ ਦੇ ਐਮਡੀ ਦੇ ਤੌਰ ਤੇ ਤੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਤੌਰ ਤੇ ਬਹੁਤ ਲੰਮਾ ਸਮਾਂ, ਮੈਂ ਸਮਝਦਾ ਕਿ ਇੱਕ ਇਹ ਐਸੇ ਇਨਸਾਨ ਸੀ ਜਿਹੜੇ ਲੋਕਾਂ ਨਾਲ ਜੁੜੇ ਹੋਏ ਸੀ ਤੇ ਅੱਜ ਉਹਨਾਂ ਦੇ ਚਲੇ ਜਾਣ ਕਰਕੇ, ਇਸੇ ਕਰਕੇ ਤੁਸੀਂ ਦੇਖੋ ਕਿ ਸਵੇਰ ਤੋਂ ਲੈ ਕੇ ਸਾਰੇ ਜ਼ਿਲ੍ਹੇ ਵਿੱਚ ਜਦੋਂ ਦੀ ਉਹਨਾਂ ਦੀ ਖਬਰ ਸੁਣੀ ਹੈ ਤੇ ਬਹੁਤ ਜ਼ਿਆਦਾ ਸੋਗ ਮਨਾਇਆ ਜਾ ਰਿਹਾ ਹੈ। ਸਮੁੱਚੀ ਸੰਗਤ ਦੇ ਵਿੱਚ ਅੱਜ ਕੋਈ, ਮੈਂ ਸਮਝਦਾ ਕਿ ਇੰਨੀਆਂ ਅੱਖਾਂ ਨਮ ਨੇ ਤੇ ਜਿਨ੍ਹਾਂ ਦਾ ਅਸੀਂ ਕੋਈ ਵਿਸਥਾਰ ਨਹੀਂ ਕਰ ਸਕਦੇ। ਤੇ ਮੈਂ ਸਮਝਦਾ ਕਿ ਉਹਨਾਂ ਦੇ ਚਲੇ ਜਾਣ ਨਾਲ ਜਿੱਥੇ ਸਾਨੂੰ ਰਾਜਨੀਤਿਕ ਤੌਰ ਤੇ ਸਮੁੱਚੇ ਵਰਕਰਾਂ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਰਾਜਨੀਤਿਕ ਗੁਰੂ ਸੀਗੇ, ਤੇ ਉੱਥੇ ਮੈਂ ਸਮਝਦਾ ਕਿ ਇੱਕ ਪਰਿਵਾਰਕ ਤੌਰ ਤੇ ਵੀ ਸਾਨੂੰ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਸਾਡੀ ਜ਼ਿੰਦਗੀ 'ਚ ਰੋਲ ਸੀ। ਸਾਨੂੰ ਨਿੱਜੀ ਤੌਰ ਤੇ ਸਾਰਿਆਂ ਨੂੰ, ਸਮੁੱਚੇ ਸੰਗਰੂਰ ਦੇ ਪਰਿਵਾਰਾਂ ਨੂੰ ਤੇ ਘਾਟਾ ਪਿਆ।
ਜੀ ਬਿਲਕੁਲ, ਤੇਜਾ ਸਿੰਘ ਕਮਾਲਪੁਰ ਜੀ ਦਾ ਕਹਿਣਾ ਕਿ ਇਹ ਜਿੱਥੇ ਰਾਜਨੀਤਿਕ ਤੌਰ ਤੇ ਉੱਤੇ ਘਾਟਾ ਪਿਆ, ਉੱਥੇ ਹੀ ਸਮਾਜਿਕ ਤੌਰ ਤੇ ਵੀ ਘਾਟਾ ਪਿਆ। ਸਾਡੇ ਨਾਲ ਕੀ ਸਤਪਾਲ ਜੀ, ਜੇਕਰ ਗੱਲ ਕਰ ਲਈਏ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਕੀ ਬੋਲਣਾ ਚਾਹੁੰਦੇ ਹੋ?
ਜਿਹੜੀ ਅੱਜ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਪੰਥ ਦੇ ਮੋਢੀ, ਪੰਥ ਦੇ ਹਿੰਦੁਸਤਾਨ ਦੇ ਆਗੂ, ਅੱਜ ਸਾਡੇ ਚੋਂ ਵਿਛੜ ਗਏ ਨੇ। ਇਹ ਬਹੁਤ ਹੀ ਘਟਨਾ ਵਾਲੀ ਗੱਲ ਹੈ, ਨਾ ਸਹਿਣ ਵਾਲੀ ਗੱਲ ਹੈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦਾ ਕੱਦ 1977 ਦੇ ਵਿੱਚ ਜੋ ਇਲੈਕਸ਼ਨ ਹੋਈ ਸੀ, ਇਹ ਆਪਣਾ ਟਰਾਂਸਪੋਰਟ ਤੇ ਐਜੂਕੇਸ਼ਨ ਮੰਤਰੀ ਬਣੇ ਸਨ। ਉਸ ਤੋਂ ਲੈ ਕੇ ਅੱਜ ਤੱਕ ਸੈਂਟਰ ਦੇ ਵਜ਼ੀਰ ਵੀ ਰਹੇ, ਰਾਜ ਸਭਾ ਦੇ ਮੈਂਬਰ ਵੀ ਰਹੇ, ਪਾਰਲੀਮਾਨੀ ਬੋਰਡਾਂ ਦੇ ਚੇਅਰਮੈਨ ਵੀ ਰਹੇ ਤੇ ਬਿਜਲੀ ਬੋਰਡ ਦੇ ਚੇਅਰਮੈਨ ਰਹੇ, ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ। ਅੱਜ ਤੱਕ ਦੀ ਜਿਹੜੀ ਜ਼ਿੰਦਗੀ ਹੈ, ਬੇ ਇਮਾਨਦਾਰ ਅਤੇ ਇੱਜ਼ਤ ਬੇਦਾਗ ਸ਼ਖਸੀਅਤ ਦੇ ਤੌਰ ਤੇ ਨਿੱਜੀ ਗਿਆ ਹੈ। ਤੇ ਅੱਜ ਅਸੀਂ ਇਹਨਾਂ ਨੇ ਅਜੇ ਬਹੁਤ ਕੁਝ ਕਰਨਾ ਸੀ, ਜੋ ਹਾਲਾਤ ਚੱਲ ਰਹੇ ਨੇ। ਅੱਜ ਅਸੀਂ ਆਪਣੇ ਵੱਲੋਂ, ਮੈਂ ਸਤਪਾਲ ਸਿੰਗਲਾ, ਸਾਬਕਾ ਚੇਅਰਮੈਨ ਪੰਜਾਬ ਐਗਰੋ, ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪਿੱਛੇ ਰਹਿੰਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਦਾ ਤੇ ਅਸੀਂ ਚਾਹੁੰਦੇ ਹਾਂ ਕਿ ਢੀਂਡਸਾ ਸਾਹਿਬ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ ਹੋਰ ਤਰੱਕੀ ਮਿਲੇ।
ਜੀ ਬਿਲਕੁਲ, ਸਤਪਾਲ ਸਿੰਗਲਾ ਦਾ ਕਹਿਣਾ ਕਿ ਅੱਜ ਬੜੀ ਹੀ ਨਮ ਅੱਖਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਨੂੰ ਸ਼ਰਧਾਂਜਲੀ ਭੇਟ ਕਰਨ ਆਏ ਨੇ। ਉਹਨਾਂ ਨੇ ਕਿਹਾ ਕਿ ਹਾਲੇ ਸੁਖਦੇਵ ਸਿੰਘ ਢੀਂਡਸਾ ਨੇ ਸਮਾਜ ਦੇ ਲਈ ਬੜਾ ਕੁਝ ਕਰਨਾ ਸੀ। ਸਾਡੇ ਨਾਲ ਬਾਈ ਜੀ ਮੌਜੂਦ ਨੇ, ਯੂਕੇ ਤੋਂ ਆਏ ਨੇ। ਕੀ ਨਾਮ ਹੈ ਸਰ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਅੰਤਿਮ ਦਰਸ਼ਨ ਕਰਨ ਪਹੁੰਚੇ ਹੋ ਢੀਂਡਸਾ ਸਾਹਿਬ ਦੇ, ਕੀ ਬੋਲਣਾ ਚਾਹੁੰਦੇ?
ਮੈਂ ਜੀ ਬਹੁਤ ਇੱਕ ਹੋਰ ਤਰ੍ਹਾਂ ਲੱਗ ਰਿਹਾ ਹੈ, ਮਤਲਬ ਅਸੀਂ ਬਚਪਨ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਛੋਟੇ ਹੁੰਦੇ ਜਦੋਂ ਪਹਿਲੀ ਇਹਨਾਂ ਨੇ ਇਲੈਕਸ਼ਨ ਲੜੀ ਸੀ, ਉਦੋਂ ਅਸੀਂ ਸਾਈਕਲਾਂ ਤੇ ਜਾ ਕੇ ਮਤਲਬ ਕੈਂਪੇਨ ਕਰਦੇ ਸੀ ਇਹਨਾਂ ਦੇ ਇਲੈਕਸ਼ਨ ਦੀ। ਤੇ ਫਿਰ ਹੁਣ ਜਦੋਂ ਵੀ ਯੂਕੇ ਜਾਂਦੇ ਨੇ, ਮੇਰੇ ਕੋਲੇ ਘਰੇ ਇਹ ਆ ਕੇ ਮਿਲ ਕੇ ਆਉਂਦੇ ਨੇ, ਘਰੇ ਜਾ ਕੇ ਚਾਹ ਪੀ ਕੇ ਪਰਮਿੰਦਰ ਜੀ ਵੀ ਜਾਂਦੇ ਨੇ। ਤੇ ਮਤਲਬ ਹੁਣ ਇੱਕਦਮ ਇਸ ਤਰ੍ਹਾਂ ਸ਼ੌਕ ਲੱਗਾ ਕੱਲ੍ਹ ਸਾਨੂੰ ਜਦੋਂ ਸੁਣਿਆ, ਮੈਂ ਆਇਆ ਤੇ ਬਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਉਹਨਾਂ ਨੇ ਜਿਵੇਂ ਆਪਣੀ ਵਧੀਆ ਜ਼ਿੰਦਗੀ ਇੱਥੇ ਕੱਢੀ ਹੈ, ਉਸੇ ਤਰ੍ਹਾਂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ
ਜੀ ਬਿਲਕੁਲ, ਅਸੀਂ ਯੂਕੇ ਤੋਂ ਆਏ ਨੇ ਪਰਮਜੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਸੁਖਦੇਵ ਸਿੰਘ ਢੀਂਡਸਾ ਦੇ ਉਸ ਵੇਲੇ ਦੇ ਸਾਥੀ ਨੇ, ਜਦੋਂ ਸੁਖਦੇਵ ਸਿੰਘ ਢੀਂਡਸਾ ਪਹਿਲੀ ਵਾਰ ਚੋਣ ਲੜਦੇ ਨੇ ਅਤੇ ਸਾਈਕਲਾਂ ਦੇ ਉੱਤੇ ਜਾ ਕੇ ਇਹਨਾਂ ਸਾਥੀਆਂ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੀ ਉਸ ਵੇਲੇ ਮਦਦ ਕੀਤੀ ਜਾਂਦੀ ਹੈ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਸੁਖਦੇਵ ਸਿੰਘ ਢੀਂਡਸਾ ਅਕਾਲ ਚਲਾਣਾ ਕਰ ਗਏ ਨੇ, ਤਾਂ ਵਿਦੇਸ਼ ਦੇ ਵਿੱਚੋਂ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਉਹਨਾਂ ਦੀ ਰਿਹਾਇਸ਼ ਸੰਗਰੂਰ ਵਿਖੇ ਪਹੁੰਚੇ ਨੇ। ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨ ਦੇ ਲਈ ਜਿੱਥੇ ਅੱਜ ਭਾਰੀ ਭੀੜ ਉਮੜ ਰਹੀ ਆ, ਉੱਥੇ ਹੀ ਸਿਆਸੀ ਜੋ ਲੀਡਰ ਨੇ ਉਹ ਵੀ ਪਹੁੰਚ ਰਹੇ ਨੇ। ਛੋਟੇਪੁਰ ਸਾਹਿਬ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਵੇਖਦੇ ਹੋ, ਅੰਤਿਮ ਦਰਸ਼ਨ ਦੇ ਲਈ ਅੱਜ ਸੁਖਦੇਵ ਸਿੰਘ ਢੀਂਡਸਾ ਦੇ ਘਰ ਪਹੁੰਚੇ ਹੋ?
ਦੇਖੋ, ਪਹਿਲਾਂ ਤਾਂ ਬਹੁਤ ਦੁੱਖ ਹੈ ਕਿ ਇੱਕ ਬੜਾ ਨਾਮਵਰ, ਪੰਜਾਬ ਵਾਸਤੇ ਜਿਹੜਾ ਬੜਾ ਸੁਹਿਰਦ ਸੀ, ਜਿਹਨੂੰ ਪੰਥ ਤੇ ਪੰਜਾਬ ਦੀ ਬਹੁਤ ਚਿੰਤਾ ਸੀਗੀ, ਉਹ ਬੰਦਾ ਸਾਡੇ ਕੋਲੋਂ ਵਿਛੜਿਆ। ਉਹਦਾ ਜਾਣ ਦਾ ਬਹੁਤ ਵੱਡਾ ਦੁੱਖ ਆ, ਪਰਿਵਾਰ ਨੂੰ ਤਾਂ ਹੋਣਾ ਹੀ ਹੋਣਾ। ਮੈਂ ਸਮਝਦਾ ਕਿ ਪੰਜਾਬ ਨੂੰ ਤੇ ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਢੀਂਡਸਾ ਸਾਹਿਬ ਬੜੇ ਬੈਲੈਂਸ ਆਦਮੀ ਸੀਗੇ। ਉਹ ਗੱਲ ਹਰ ਬੜੀ ਨਾਪ ਤੋਲ ਕੇ ਕਰਦੇ ਸੀ ਔਰ ਕਦੀ ਵੀ ਉਹਨੇ ਕਿਸੇ ਨੂੰ ਮਾੜਾ ਨਹੀਂ ਸੀ ਬੋਲੇ। ਅੱਛੇ ਸੁਭਾਅ ਦੇ ਸੀ ਔਰ ਅੱਜ ਦੇ ਯੁੱਗ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਸੀ। ਜਦੋਂ ਸਮਾਂ ਮਾੜਾ ਹੁੰਦਾ, ਉਦੋਂ ਚੰਗੇ ਬੰਦਿਆਂ ਦੀ ਬਹੁਤ ਲੋੜ ਹੁੰਦੀ ਹੈ। ਸੋ ਅੱਜ ਪੰਥ ਬਹੁਤ ਸੰਕਟ ਦੇ ਵਿੱਚ ਆ। ਅੱਜ ਇਹੋ ਜਿਹੇ ਲੀਡਰਾਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀ, ਪਰ ਕੁਦਰਤ ਦਾ ਭਾਣਾ ਹੈ, ਬੰਦਾ ਕਰ ਕੁਛ ਨਹੀਂ ਸਕਦਾ। ਮੇਰਾ ਤੇ ਇਹਨਾਂ ਨਾਲ ਐਸੋਸੀਏਸ਼ਨ ਬਹੁਤ ਲੰਬੇ ਸਮੇਂ ਤੋਂ ਸੀ, ਸੰਤ ਲੌਂਗੋਵਾਲ ਵੇਲੇ ਤੋਂ, ਕਿਉਂਕਿ ਅਸੀਂ ਵੀ ਉਹਨਾਂ ਦੇ, ਉਹ ਸਾਡੇ ਲੀਡਰ ਸੀਗੇ, ਇਹਨਾਂ ਦਾ ਵੀ ਉਹ ਲੀਡਰ ਸੀ ਸੰਤ ਜੀ। ਤੇ ਨਾਲੇ ਇਹ ਵੀ ਸਟੂਡੈਂਟ ਲਾਈਫ ਚੋਂ ਆਏ ਸੀ ਸਿਆਸਤ ਦੇ ਵਿੱਚ, ਤੇ ਮੈਂ ਵੀ ਸਟੂਡੈਂਟ ਲਾਈਫ ਚੋਂ ਆਇਆ। ਇਹ ਵੀ ਪਿੰਡ ਦੇ ਸਰਪੰਚ ਰਹੇ, ਮੈਂ ਵੀ ਪਿੰਡ ਦਾ ਸਰਪੰਚ ਰਿਹਾ, ਤੇ ਮੈਂ ਵੀ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ, ਇਹ ਵੀ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਆ। ਇਹ ਸੈਂਟਰ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਰਹੇ ਆ, ਮੈਂ ਲੈਂਡ ਮਾਰਕੀਟ ਬੈਂਕ ਦਾ ਚੇਅਰਮੈਨ ਰਿਹਾ। ਅਸੀਂ ਲੋਕਾਂ ਚੋਂ ਆਏ ਹਾਂ ਥੱਲਿਓਂ। ਜਿਹੜਾ ਬੰਦਾ ਲੋਕਾਂ ਚੋਂ ਆਇਆ ਹੁੰਦਾ, ਉਹਨੂੰ ਲੋਕਾਂ ਦੇ ਦੁੱਖ ਤਕਲੀਫਾਂ ਦਾ ਪਤਾ ਹੁੰਦਾ ਸਾਰਾ। ਕੋਈ ਸਾਡੇ ਇਹ ਨਹੀਂ ਸੀ ਵੀ ਸਾਨੂੰ ਪਰਿਵਾਰ ਵੱਲੋਂ ਕੁਝ ਮਿਲਿਆ ਸੀ, ਅਸੀਂ ਸੈਲਫ ਮੇਡ ਸੀਗੇ। ਜਿਹੜਾ ਸੈਲਫ ਮੇਡ ਬੰਦਾ ਹੁੰਦਾ, ਉਹ ਲੋਕਾਂ ਦਾ ਬਹੁਤ ਭਲਾ ਕਰਦਾ ਔਰ ਉਹਨੂੰ ਹਰ ਗਰਾਊਂਡ ਰਿਐਲਿਟੀ ਦਾ ਪਤਾ ਹੁੰਦਾ, ਹਰ ਚੀਜ਼ ਦਾ, ਗਰੀਬ, ਅਮੀਰ, ਪੇਂਡੂ, ਸ਼ਹਿਰੀ, ਸਭ ਨੂੰ ਉਹ ਜਾਣਦਾ ਹੁੰਦਾ। ਸੋ ਲੋਕਾਂ ਨਾਲ ਜੁੜਿਆ ਹੋਇਆ ਬੰਦਾ ਜਦੋਂ ਜਾਂਦਾ, ਉਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਸਮਾਜ ਨੂੰ ਹੁੰਦਾ। ਸੋ ਬਹੁਤ ਵੱਡਾ ਨੁਕਸਾਨ ਪਰਿਵਾਰ ਦਾ ਵੀ ਤੇ ਪੰਥ ਦਾ ਵੀ ਤੇ ਪੰਜਾਬ ਪਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਇਹ ਸਾਡੀ ਅਰਦਾਸ।
ਜੀ ਬਿਲਕੁਲ, ਇਹ ਸੀ ਸੁੱਚਾ ਸਿੰਘ ਛੋਟੇਪੁਰ, ਜਿਨ੍ਹਾਂ ਨੇ ਦੱਸਿਆ ਕਿ ਅੱਜ ਅਸੀਂ ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚੇ ਹਾਂ। ਉੱਥੇ ਉਹਨਾਂ ਨੇ ਕਿਹਾ ਕਿ ਜਿੱਥੇ ਰਾਜਨੀਤਿਕ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦੇ ਅਚਾਨਕ ਚਲੇ ਜਾਣ ਦਾ ਘਾਟਾ ਪਿਆ, ਉੱਥੇ ਸਮਾਜ ਦੇ ਵਿੱਚ ਵੀ ਸੁਖਦੇਵ ਸਿੰਘ ਢੀਂਡਸਾ ਦੇ ਅਕਾਲ ਚਲਾਣਾ ਕਰ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਕੈਮਰਾਮੈਨ ਜਸ਼ਨ ਨਾਲ ਹਰਜੀਤ ਸਿੱਧੂ।